ਜੀ ਸਤਿ ਸ਼੍ਰੀ ਅਕਾਲ ਜੀ। ਆਜੋ ਮਲਾਉਣੇ ਇੱਕ ਨਵੇਂ ਦਿਨ ਤੇ ਨਵੀਂ ਗੱਲਬਾਤ ਦੇ ਨਾਲ। ਬੰਦੇ ਆ ਗਏ, ਠੇਕੇਦਾਰ ਸਾਹਿਬ, ਕੰਮ ਚੱਲੀ ਜਾਂਦਾ, ਆਪਾਂ ਪੱਗ ਪੁੱਗ ਬੰਨ ਕੇ ਓਕੇ ਹੋਏ ਪਏ ਤੇ ਆਜੋ ਸਾਹਮਣੇ ਪਾਸੇ ਮਰਾਉਣੇ ਤੁਹਾਡੀ ਨਿਗਾਹ। ਇੱਧਰ ਗੁਲਜ਼ਾਰ ਬਾਈ ਵਰਗੇ ਕਰੀ ਜਾਂਦੇ ਸੀਮਿੰਟ ਦੀ ਤਿਆਰੀ ਤੇ ਉਹ ਵਾਹ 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 ਆ ਗਿਆ ਪ੍ਰੀਤ ਸਿਆ। ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਪ੍ਰੀਤ ਆ ਗਿਆ ਤੇ ਮੌਸਮ ਹੋ ਗਿਆ, ਨਿਗਾਹ ਮਾਰੋ ਦੁਬਾਰੇ ਠੰਡ ਪੂਰਾ। ਕਈ ਥਾਵਾਂ ਤੇ ਗੜੇਮਾਰੀ ਵੀ ਹੈਗੀ ਆ, ਬਾਕੀ ਤੁਸੀਂ ਦੱਸਿਓ ਕਿੱਥੇ ਕਿੱਥੇ ਕੀ ਮਾਹੌਲ ਹੈ, ਕਿੱਥੇ ਗੜੇ ਹੈਗੇ ਆ। ਸਾਡੇ ਵਾਲੇ ਏਰੀਏ 'ਚ ਗੜੇ ਗੁੜੇ ਕੁਛ ਨਹੀਂ ਤੇ ਸਿਰਫ ਮੀਂਹ ਚੰਗਾ ਪੈ ਗਿਆ, ਠੰਡ ਪੂਰੀ ਹੋ ਗਈ। ਤੇ ਉਹ ਉਧਰ ਆ ਗਿਆ, ਉਹ ਜਾਂਦੀ ਆ ਸੰਗੀਤਾ ਗੇਟ ਖੋਲਣ, ਲੱਗਦਾ ਇੱਟਾਂ ਵਾਲੀਆਂ ਟਰਾਲੀਆਂ ਆ ਗਈਆਂ। ਇੱਟਾਂ ਵਾਲੀਆਂ ਪ੍ਰੀਤ, ਕਿਆ ਬਾਤ ਹੈ। ਉਹ ਆ ਗਿਆ ਸੋਨਾਲੀਕਾ ਗੇੜਾ ਇੱਟਾਂ ਦਾ। ਕਿੰਨੀ ਕੁ ਠੰਡ ਆ ਪ੍ਰੀਤ?
ਠੰਡ ਬਹੁਤ ਆ ਯਾਰ।
ਹੈ ਹੈ ਦੁਬਾਰੇ ਕੜਾਕਾ ਵੱਜਣਾ ਕਰਤਾ।
ਆਪਣੇ ਭਾਵੇਂ ਦੁਬਾਰੇ ਕੋਟ ਪਵਾ
ਹਾਂ
ਉਹ ਉਹ ਡਰਾਈਵਰ
ਤੇ ਉਹ ਆ ਗਿਆ ਹੈਂ।
ਪਵਾ ਕੇ ਭੈਣ ਨਾਲ ਸਵੈਟਰ ਹੀ ਆ ਜਾਂਦੇ ਸੀ। ਦੁਬਾਰੇ ਕੋਟ ਪਵਾ
ਦੋ ਤਿੰਨ ਦਾ ਇੰਨੀ ਕੁ ਧੁੱਪ ਗਰਮੀ ਸੀ, ਸਾਲਾ ਐਂ ਲੱਗੇ ਗਰਮੀ ਝੱਲਾਂਗੇ ਕਿਵੇਂ ਹਨਾ।
ਤੇ ਆਪਣੀ ਸਵੀਟੀ ਓਏ, ਸਵੀਟੀ ਨੂੰ ਲੈ ਕੇ ਆਏ।
ਜਿਹੜੀ ਨਾ ਨਹੀਂ ਉਹਦਾ ਜਾ ਵੀ ਲੈ ਕੇ ਵੀਰਪਾਲ।
ਇਹਨੂੰ ਮਿਲਾਓ ਸਵੀਟੀ ਨਾਲ।
ਵੀਰਪਾਲ ਲੱਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਚਾਹ ਪੀਓ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਬਾਬੇ? ਆ ਚਾਹ ਅੱਜ ਤਾਂ ਚਾਹ ਵਾਕਈ ਦਿਨ ਚਾਹ ਵਾਲਾ ਅੱਜ ਤਾਂ ਤੇਰਾ।
ਕਿਉਂ ਡਰਾਈਵਰ ਓਏ, ਠੰਡ ਮੰਨੀ ਬੈਠਾ ਤੂੰ ਤਾਂ।
ਠੰਡ ਭੈਣ ਦੀ ਹਈ ਵਾਲੀ ਆ ਠੰਡ ਯਾਰ।
ਠੰਡ ਹੈਗੀ ਆ,
ਨਹੀਂ, ਇੱਧਰ ਨੂੰ ਬਾਹਲੀ ਆਉਂਦੀ ਲੱਗਦੀ ਆ ਯਾਰ।
ਠੰਡ ਆ ਯਾਰ, ਇੱਧਰ ਨੂੰ ਤਾਂ ਵਾਲੀ ਆ। ਇੱਧਰ ਫਿਰ ਉਹ ਆ ਗਿਆ ਨਾ, ਖੁੱਲਾ ਵਾੜਾ ਆ ਗਿਆ ਇੱਧਰ, ਖੁੱਲਾ ਵਾੜਾ।
ਖੁੱਲਾ। ਆ
ਲਿਆ ਲਿਆ, ਉਹ ਲੰਘਿਆ ਹੋਊਗਾ।
ਉਹ ਬਥੇਰਾ ਵੱਡਾ ਟਰਾਲਾ ਲੰਘਿਆ ਇੱਥੋਂ ਦੀ,
ਓਏ ਆ ਜਾਂਦੀ ਆ, ਪਹਿਲਾਂ ਵੀ ਆ ਜਾਂਦੀ ਆ।
ਆ ਜਾ ਆ ਜਾ ਲਿਆ ਵੱਡੀ ਨੂੰ ਕਹਾ ਤੂੰ ਦਸ ਚੱਕੀ ਲਈ ਫਿਰਦਾ।
ਐਵੇਂ ਹੀ ਡਰੀ ਜਾਂਦਾ। ਅੱਤਾ ਕੋਈ ਘੋੜੇ ਲੰਘਾ ਦੇ, ਤੂੰ ਟਰਾਲੀ ਦੀ ਗੱਲ ਕਰਦਾ।
ਹਾਂ ਔਰ
ਲਿਆ ਨਹੀਂ ਟਰਾਲਾ ਭੈਣ ਟਰਾਲਾ ਤੇਰੀ ਸਿੱਟੀ ਜਾਂਦਾ ਵੀ ਉਹ ਜਿਹੜਾ ਰੇੜੀ ਨਹੀਂ, ਰੇੜੀ ਵਾਲਾ ਆਇਆ ਸੀ, ਉਹਦੇ ਵਾਂਗੂ ਦਿਲ ਸਿੱਟੀ ਬੈਠਾ।
ਬਾਹਲਾ ਦਿਲ ਸਿੱਟ ਗਿਆ ਕਤੰਦਰਾ। ਹਾਂ ਆਹੋ, ਜਿਹੜਾ ਲੱਕੜਾਂ ਲਾਉਣਾ ਸੀ ਛੇਤੀ ਕਹਿੰਦਾ ਬੰਦਾ
ਹਾਂ, ਕੰਜਰ ਦੇ ਨੇ ਜਮੀ ਦਿਲ ਸਿੱਟ ਲਿਆ।
ਠੀਕ ਹੈ।
ਹੋਰ ਕਿਵੇਂ ਰਾਜਸਥਾਨੀ?
ਦੂਰੋਂ ਹੀ ਖੜਾ ਕਰੀ ਜਾਵੇ ਲੱਕ ਅੱਗੇ ਫੱਟਾ ਭਾਰੀ ਐ।
ਹੋਰ ਠੀਕ ਹੈ। ਫੱਟਾ ਭਾਰੀ ਹੈ ਜੋ ਚੱਕ ਕੇ ਲਗਾ ਪਾ ਫੱਟਾ ਤਾਂ ਮੇਰੀ ਬਾਂਹ ਵਰਗਾ
ਹਾਂ ਲੈ ਪੰਦਰਾਂ ਅਠਾਰਾਂ ਫੁੱਟਾ ਬਰਾਂਡਾ ਇਹ।
ਕੱਪੜੇ ਕਰਦੇ ਵਾਧੂ ਮੁਲਾਜ਼ਮ ਪਏ।
ਯੱਕ
ਚਾਹ ਪੀਓਗੇ ਜੀ? ਚਾਹ ਪੀ ਲਓ ਥੋੜੀ।
ਚਾਹ ਥੋੜੀ ਜਿਹੀ ਪਿਆ ਦੇ ਯਾਰ। ਲੈ ਇਹਦਾ ਬੰਦਾ ਹੀ ਪੁਰਾਣਾ ਆਪਣਾ ਮਹਾਰਾਜ ਵਾਲਾ। ਓਏ ਵਾਹ ਓਏ ਈਦ ਦਾ ਚੰਦਾ ਕਿੱਥੇ ਰਹੇ ਇੰਨੇ ਦਿਨ?
ਬਾਕੀ ਕਰੀਏ
ਪਤੰਦਰਾ ਅੱਜ ਅੱਜ ਹੀ ਮਿਲਿਆ ਤੂੰ, ਕੀ ਗੱਲ ਹੋ ਗਈ? ਕਿ ਲੈ ਗੇੜੇ ਤਾਂ ਰੋਜ਼ ਆਉਂਦੇ ਆ,
ਬਾ ਗਿੜੇ ਹੀ ਅੱਜ ਆਉਂਦਾ, ਕੀ ਕਰੀਏ ਹੁਣ? ਆਉਂਦੇ ਆ ਫਿਰ ਹੁਣ ਕਿਧਰੇ ਪਾਸੇ ਹੋਰ ਦਵੱਲੀ ਰੱਖਦੇ ਆ।
ਤੂੰ ਹੀ ਕਿਤੇ ਮਿਲਿਆ ਹੀ ਨਹੀਂ ਸਾਨੂੰ ਪਤੰਦਰਾ ਯਾਰ,
ਕਿੱਦਾਂ ਕੋਈ ਗੇੜਾ
ਇਹ ਆ ਨਿਹੰਗ ਦਾ ਮੁੰਡਾ,
ਧੋਖਾ ਦੇ ਗਿਆ ਤੂੰ ਹੀ, ਅੱਜ ਮਿਲਿਆ ਯਾਰ। ਹੈਂ ਇਹ
ਨਿਹੰਗ ਦਾ ਮੁੰਡਾ ਇਹ।
ਪਹਿਲਾਂ ਜਿਹੜੀ ਹੁਣ ਕੱਲ ਪੈਂਤੀ ਹਜ਼ਾਰ ਹਜ਼ਾਰ ਕੱਲ ਲੱਗ ਗਿਆ।
ਅੱਛਾ ਠੀਕ ਹੈ।
ਉਹ ਕਿਵੇਂ ਨਿਹੰਗ ਫਿਰ?
ਖੇਡਦਾ ਗੱਤਕਾ ਕਿ ਹਟ ਗਿਆ? ਚਾਹ ਟਾਈਮ ਹੋ ਗਿਆ, ਸਵੇਰ ਵਾਲੀ ਚਾਹ ਕਰਿਆ ਫਿਰ ਇੱਧਰ ਸਾਰੇ ਬੰਦੇ ਨਾਲ ਸਾਂਝੀ ਕਰਨਾ ਜਿਹੜਾ ਸਵਾਦ ਹੈ।
ਹਲਵਾਈ ਦੀ ਚੰਗੀ ਤਰ੍ਹਾਂ ਬਣਾ ਦੇ।
ਹਾਂ ਇਹ ਸਾਡਾ ਮੋ-
ਹਲਵਾਈ ਆ ਇਹ। ਆਹ ਨਾ ਜੀ ਆਪਣਾ ਰਾਜਸਥਾਨੀ ਭਾਈ।
ਹਾਂ ਮੋਟੂ ਸਾਡਾ ਕੁੱਕ ਵੀ ਹੈ ਤੇ ਕੈਮਰਾਮੈਨ ਵੀ ਹੈ, ਸਾਰੇ ਕੰਮ ਕਰਦਾ ਹੈ, ਐਡੀਟਰ ਵੀ ਹੈ ਇਹ।
ਚੱਕੋ ਭਾਈ।
ਦੇਤੇ ਆ ਸਟicker ਸਾਰਿਆਂ ਨੂੰ, ਪੱਪੇ ਨੂੰ ਦੇਤਾ, ਉਹ ਉਧਰ ਦੇ ਦਿਖਾਈ।
ਲਓ ਜੀ, ਹੁਣ ਆਪਣੇ ਜਾਮੇ ਤੇ ਲੱਗਣ ਲੱਗਿਆ ਬਾਈ ਦਾ GarryDhillonWinnipeg.
ਹਾਂ ਬਸ, like share and subscribe.
Yes.
ਹੁਣ ਪੁਲਿਸ ਵਾਲੇ ਵੀ ਨਹੀਂ ਘੇਰਿਆ ਕਰਨਗੇ ਆਪਾਂ ਨੂੰ ਲੱਗਿਆ ਹੋਇਆ।
ਉਸ ਦੀ ਕੀ ਮਜਾਲਾ ਬਾਈ ਹੁੰਦੇ ਆਪਾਂ ਨੂੰ ਘੇਰ ਜਾਣੇ ਯਾਰ।
ਹੂੰ ਨਾਲ ਹੀ ਨਾ ਫੋਨ ਲਾ ਕੇ ਬਸ।
ਇਹ ਤਾਂ ਨੰਬਰ ਵੀ ਆਉਣਾ, ਫੋਨ ਨੰਬਰ ਹੈ,
ਹਾਂ
ਫੋਨ ਨੰਬਰ ਨਹੀਂ ਹੈਗਾ।
ਫੋਨ ਨੰਬਰ ਵੀ
ਨਾ ਉਹ ਫੋਨ ਨੰਬਰ ਨੂੰ ਕਰ ਸਕਦੇ ਹੋ।
ਨਹੀਂ ਮੈਂ ਤਾਂ
ਚਾਹ ਦਾ ਟਾਈਮ ਤੇ ਭੁੱਖ ਲੱਗੀ ਸੀ, ਨਾਲ ਪਕੌੜੇ ਜੀ। ਫਿਰਦੇ ਅੱਜ ਆਪਾਂ ਧਨੌਲੇ, ਇੱਥੇ ਥੋੜਾ ਜਿਹਾ ਆਏ ਵੀ ਸੀ ਮੇਲ ਜੋਲ ਕਰਨ, ਤੇ ਮਾਸਟਰ ਜੀ ਆਏ ਵੇ ਬਾਹਰੋਂ ਕੈਨੇਡਾ ਤੋਂ ਸਾਡੇ, ਉਹਨਾਂ ਕੋਲੇ ਮਿਲਣ ਆ ਗਏ। ਤੇ ਨਾਲੇ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਜਾਨਵਰ, ਘੋੜੇ ਘੋੜੀਆਂ ਚੰਗੀਆਂ, ਠੀਕ ਹੈ ਨਾ। ਬਾਕੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਜਾਨਵਰ ਤੁਹਾਨੂੰ, ਕਿਹੋ ਜਿਹੇ ਲੱਗੀਆਂ ਘੋੜੀਆਂ, ਠੀਕ ਹੈ ਜੀ। ਹੂੰ ਇਹ ਵੀ ਸੁਨੱਖੀ
ਇਹ
ਕੱਦ ਨਹੀਂ ਵਾਲਾ ਹੈ ਯਾਰ, ਅੜਤਾਲੀ
ਕੱਦ ਇਹਦਾ ਬਾਹਠ ਆ,
ਕੱਦ ਥੋ ਹੈ
ਅੜਤਾ
ਕੱਦ ਇਹਦਾ ਬਾਹਠ ਆ।
ਦੇਖਣ ਨੂੰ ਨੀਵੀਂ ਜਿਹੀ ਲੱਗੀ ਜਾਂਦੀ ਹੈ।
ਬਾਹਠ ਦਾ ਨਹੀਂ ਹੋਣਾ ਯਾਰ।
ਇਹ ਮੂਹਰੇ ਟੋਏ 'ਚ ਖੜੀ ਆ ਨਾ।
ਅੱਛਾ,
ਅੱਛਾ ਉਹ ਹਾਂ ਥੱਲੇ ਪੈਰ ਠੀਕ ਆ, ਹੋ ਸਕਦੇ ਆ।
ਹਾਂ, ਇਹ ਖੜਦੀ ਏ ਅਸਲੀ ਊਂ ਹਜੇ ਜਦੋਂ ਕੰਡਿਆਲਾ ਪਾ ਕੇ ਖੜਦੇ, ਕੱਦ ਇਹਦਾ ਬਾਹਠ ਆ ਜੀ। ਇਹਨੇ ਗਰਦਨ ਅਕੜਾ ਕੇ ਖੜ ਜਾਂਦੀ ਜਦੋਂ।
ਹੁਣ ਇਹ ਗੱਭਣ ਕਰਾਉਣ ਵਾਲੀ ਹੈ ਇਹ
ਹਾਂ, ਇਹ ਕਰਾਉਣ ਵਾਲੀ
ਕਿੰਨੇ ਕੁ ਦੀ ਹੈ ਇਹ ਅੰਦਾਜ਼ਾ?
ਕਿ ਉਮਰ ਦੀ
ਨਾ ਮੁੱਲ ਦੀ।
ਮੁੱਲ ਦੀ
ਮੁੱਲ ਤਾਂ ਹੁਣ ਜੇ ਤਾਂ ਖਾਲੀ ਲੈਣੀ ਆ ਤਾਂ ਤਾਂ ਉਸ ਹਿਸਾਬ ਨਾਲ ਮਿਲ ਜਾਂਦੀ ਆ, ਗੱਭਣ ਕਰਾ ਕੇ ਮਹਿੰਗੀ ਮਿਲਦੀ ਆ।
ਹੂੰ, ਤਾਂ ਵੀ ਖਾਲੀ।
ਖਾਲੀ ਲੈਣੀ ਹੋਵੇ ਇਹੀ ਜਿਹੀ ਇਹ ਮਿਲ ਜਾਂਦੀ ਤਿੰਨ ਸਾਢੇ ਤਿੰਨ ਲੱਖ ਦੀ।
ਅੱਛਾ।
ਜਿਹੜੀ ਆਪਣੇ ਕੋਲੇ ਸੀ ਉਹ ਮਤਲਬ ਗਾਹਾਂ ਨੁਗਰਾ ਦੇਤਾ ਸੀ ਉਦੋਂ ਨਾ ਵਿਕਰਤਾ ਦਾ ਨੇ,
ਹੂੰ ਹੂੰ ਹਾਂ, ਉਹਦਾ ਆਪਾਂ ਕਰਾਈ ਨਹੀਂ ਸੀ, ਆਪਾਂ ਨੌਕਰੀ ਤੋਂ ਕਰਾ ਲਈ,
ਗੱਭਣ ਕਰਾ
ਆਪਾਂ ਮੌੜ ਵਾਲੇ ਤੋਂ ਕਰਾਈ ਸੀ ਮੈਨੂੰ ਲੱਗਦਾ ਉਹ।
ਉਹ ਨੌਕਰਾ ਦੇ ਗਈ। ਹਾਂ, ਉਹਦਾ ਘੋੜੀ ਗਾਹਾਂ ਉੱਚੀ ਵਿਕੀ ਭੈਣ ਦੀ।
ਪਹਿਲਾਂ ਨੁਕਰੇ ਦਾ ਕਰੇਜ ਵਾਲਾ ਸੀ, ਹੁਣ ਬਰੀਡਿੰਗ 'ਚ ਪੈ ਗਏ ਲੋਕ, ਹੁਣ ਮਾਰਵਾੜੀ ਦਾ ਵੱਧ ਗਿਆ।
ਹੂੰ ਠੀਕ ਹੈ।
ਤਿੰਨ ਦੀ ਮਹਿੰਗੀ ਹੈ ਯਾਰ।
ਅੱਛਾ ਇਹ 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 ਤਾਂ ਪੋਨੀ ਜੇ ਉਧਰ ਬਹੁਤ ਹੈ ਇਹ, ਤੇ ਇਹਦੇ ਕੋਲ ਸੁਖਵੀਰ ਕੋਲੇ ਵੀ ਆ, ਉਹ ਥੋੜੇ ਜ਼ਿਆਦਾ ਛੋਟੇ ਆ।
ਹਾਂ, ਊਂ ਤਾਂ ਇਹਨੂੰ ਪੋਨੀ ਕਹਿ ਦਿੰਦੇ। ਹਾਂ, ਉਹ ਹਾਂ ਉਹ ਜ਼ਿਆਦਾ ਛੋਟੇ, ਉਹਨਾਂ ਦੀ ਜੱਤ ਵੀ ਵਾਲੀ। ਇਹਦੀ ਬਸ਼ੇਰੀ ਛੱਡੀ ਹੋਈ ਸੀ ਨਾਲ ਇੱਕ ਘੋੜੀ ਦੀ ਇਹਦੇ, ਉਹ ਖਾ ਗਈ, ਬਾਲ ਖਾ ਗਈ ਸਾਰੇ ਇਹਦੇ।
ਅੱਛਾ ਦੰਦੀਆਂ ਵੱਢ
ਹਾਂ, ਇਹਦੇ ਬਾਲ ਝੜ ਗਏ, ਇੱਕ ਧੁੱਪੇ ਕਰਕੇ ਲਾਲ ਹੋ ਗਈ।
ਇਹ ਹਾਂ ਐਂ ਜੇ ਹੋ ਜਾਂਦਾ ਇਹ।
ਇਹਦਾ ਮੂੰਹ ਤਾਂ ਕਾਲਾ, ਕਾਲੀ ਸੋਹਣੀ ਲੱਗਦੀ, ਲਾਲ ਹੋ ਗਈ ਕਰਕੇ ਸੋਹਣੀ ਨਹੀਂ ਲੱਗਦੀ।
ਹਾਂ ਹੂੰ ਹਾਂ ਨਹੀਂ ਜਾਨਵਰ ਤਾਂ ਠੀਕ ਹੈ ਤੇਰੇ।
ਇੱਕ ਲੈ ਕੇ ਗਏ ਆ।
ਆ ਆ ਇਹ ਕਿਵੇਂ ਲਿੱਸੀ ਥੋੜੀ ਜ਼ਿਆਦਾ ਨਹੀਂ ਇਹ ਕਿ ਹੁਣ
ਇਹ ਊਂ- ਇਹ ਬਿਮਾਰ ਹੋ ਗਈ ਸੀ, ਇਹਦੇ ਦਸ ਛੇ ਸੱਤ ਦਿਨ ਬੋਤਲਾਂ ਲੱਗਦੀਆਂ ਰਹੀਆਂ ਨੇ ਜੀ, ਸਾਰਾ ਸਾਰਾ ਦਿਨ ਰਾਤ।
ਬੰਨ ਬੰਨ ਪਿਆ ਕੀ?
ਤੇ ਬੰਨ ਪੈ ਗਿਆ ਸੀ ਜੀ।
ਬੰਨ ਵਾਲਾ ਜਾਨਵਰ ਔਖਾ ਹੈ।
ਹੂੰ, ਇਹਦੇ ਪਾਣੀ ਦੀ ਘਾਟ ਪੈ ਗਈ ਸੀ ਅੰਦਰ, ਬੰਨ ਪੈ ਕੇ ਫਿਰ ਇਹਦੇ ਬੋਤਲਾਂ
ਹੂੰ।
ਇਹ ਬਿਮਾਰ ਹੋ ਗਏ ਸੀ ਜੀ, ਬੰਨ ਪੈ ਗਿਆ
ਲੱਗੇ।
ਇਹ ਕਹਿੰਦੇ ਬੰਨ ਪੈ ਗਿਆ ਸੀ।
ਸੀ। ਬੰਨ ਪੈ ਗਈ।
ਇਹਦੇ
ਆਪਣੇ ਨੂੰ ਇੱਕ ਉਹਨੂੰ ਸਰਾ ਜੀ ਹੋ ਗਈ ਸੀ, ਉਦੋਂ ਵਿੱਚੇ ਬੰਨ ਹੋ ਗਿਆ ਵਿੱਚ ਸਰਾ ਜੀ, ਉਦੋਂ ਖਾਸ।
ਸਰਾ ਤਾਂ ਬੜਾ ਔਖਾ ਕਰ ਜੂ ਇਹਦਾ।
ਹਾਂ, ਉਦੋਂ ਕਿੰਨੇ ਦਿਨ ਆਉਂਦਾ ਰਿਹਾ ਅਮਨ ਪੂਲੇ ਵਾਲਾ ਉਹ।
ਇਹਦੇ ਚਾਲੀ ਲੀਟਰ ਲੱਗਦਾ ਰਿਹਾ ਦਿਨ ਚ ਪਾਣੀ ਜੀ।
ਅੱਛਾ, ਉਦੋਂ ਤੂੰ
ਹੂੰ, ਬਹੁਤ ਟਾਈਮ ਲੱਗ ਗਿਆ, ਤਿੰਨ ਤਿੰਨ ਚਾਰ ਚਾਰ ਵਜੇ ਤੱਕ ਲੱਗਦਾ ਰਿਹਾ ਜੀ ਤੜਕੇ।
ਬਚਾ ਬਾਬਾ ਲਈ ਤਾਂ ਯਾਰ, ਹਨਾ।
ਇਹ ਬਸ ਗੌਰ ਕਰਕੇ ਹੀ ਬਚ ਗਈ ਇਹ ਜੀ।
ਹਾਂ।
ਅਸੀਂ ਫਿਰ ਪੰਜ ਦਿਨ ਇਹਦੇ ਰਾਤ ਤੱਕ ਬੋਤਲਾਂ ਲੱਗਦੀਆਂ ਰਹੀਆਂ।
ਹੂੰ, ਜਾਨਵਰ ਤੇਰੇ ਚੰਗੇ ਹੋਣ। ਹੈ ਕਿਹਦੀ ਬੱਚੀ ਇਹ?
ਇਹ ਲਾਲ ਰਤਨ ਦੀ।
ਆਹਾ ਹੈ।
ਹਾਂਜੀ।
ਕਦ ਕੁੱਤ ਸੁਨੱਖਾ ਤੇਰੀ ਜਾਨਵਰ ਦਾ ਯਾਰ, ਕੰਨਾਂ ਕੁੰਨਾਂ ਦੀ ਵੀ ਸੁਨੱਖੀ ਆ, ਹਨਾ।
ਹੂੰ। ਹਾਂ, ਸੁਨੱਖੀ।
ਲਓ ਜੀ, ਫਿਰਦੇ ਹਾਂ ਅਸੀਂ ਅੱਜ ਧਨੌਲੇ ਤੇ ਅੱਜ ਮਸੇਰਾਂ ਦੇ ਪਿੰਡ ਫਿਰਦੇ ਹਾਂ ਅਸੀਂ। ਮੈਂ ਕਿਹਾ ਜਾਨਵਰ ਦਿਖਾ ਦਈਏ ਨਾਲੇ ਤੁਹਾਨੂੰ।